ਸੰਯੁਕਤ ਕਿਸਾਨ ਮੋਰਚੇ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਲੁਧਿਆਣਾ ਦੇ ਵਿੱਚ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ ਤੇ ਮੀਟਿੰਗ ਦੇ ਵਿੱਚ ਕਈ ਵੱਡੇ ਫੈਸਲੇ ਲਿੱਤੇ ਗਏ ਨੇ। ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਨਵੀਂ ਰਣਨੀਤੀ ਤਿਆਰ ਕੀਤੀ ਗਈ ਹੈ। 2 ਮਹਾਂਪੰਚਾਇਤਾਂ ਕੀਤੀਆਂ ਜਾਣਗੀਆਂ। ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਅੱਜ ਦੀ ਇਸ ਖਾਸ ਮੀਟਿੰਗ ਦੇ ਵਿੱਚ ਕਈ ਵੱਡੇ ਫੈਸਲੇ ਹੋਏ ਨੇ। ਹਰਿਆਣਾ ਦੇ ਟੋਹਾਣਾ ਤੇ ਪੰਜਾਬ ਦੇ ਮੋਗਾ ਦੇ ਵਿੱਚ ਦੋਨੋਂ ਮਹਾਂਪੰਚਾਇਤਾਂ ਜਿਹੜੀਆਂ ਨੇ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਤਾਂ SKM ਯਾਨੀ ਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ 2 ਮਹਾਂਪੰਚਾਇਤਾਂ ਕੀਤੀਆਂ ਜਾਣਗੀਆਂ, ਇੱਕ ਹਰਿਆਣਾ ਤੇ ਇੱਕ ਪੰਜਾਬ ਦੇ ਵਿੱਚ। ਇਹ ਦੋਨੋਂ ਜਗ੍ਹਾ ਦੇ ਉੱਤੇ ਮਹਾਂਪੰਚਾਇਤਾਂ ਹੋਣਗੀਆਂ। ਹਰਿਆਣਾ ਦੇ ਟੋਹਾਣਾ ਦੇ ਵਿੱਚ ਤੇ ਪੰਜਾਬ ਦੇ ਮੋਗਾ ਦੇ ਵਿੱਚ ਮਹਾਂਪੰਚਾਇਤਾਂ ਦੇ ਪ੍ਰੋਗਰਾਮ ਜਿਹੜੇ ਹੁੰਦੇ ਨਜ਼ਰ ਆਉਣਗੇ। ਤਾਂ 2 ਮਹਾਂਪੰਚਾਇਤਾਂ ਨੂੰ ਲੈ ਕੇ ਅੱਜ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਕੱਲ ਹਰਿਆਣਾ ਦੇ ਟੋਹਾਣਾ ਦੇ ਵਿੱਚ ਮਹਾਂਪੰਚਾਇਤ ਹੋਵੇਗੀ ਅਤੇ ਆਉਣ ਵਾਲੀ 9 ਜਨਵਰੀ ਨੂੰ ਮੋਗੇ ਦੇ ਵਿੱਚ ਮਹਾਂਪੰਚਾਇਤ ਜਿਹੜੀ ਹੈ ਉਹ ਹੋਵੇਗੀ। 9 ਜਨਵਰੀ ਨੂੰ ਮੋਗਾ ਵਿੱਚ ਮਹਾਂਪੰਚਾਇਤ ਅਤੇ ਭੱਲਕੇ ਹਰਿਆਣਾ ਦੇ ਟੋਹਾਣਾ ਇਲਾਕੇ ਦੇ ਵਿੱਚ ਮਹਾਂਪੰਚਾਇਤ ਕਿਸਾਨਾਂ ਦੇ ਵੱਲੋਂ ਕੀਤੀ ਜਾਵੇਗੀ। ਕਿਸਾਨ ਜਥੇਬੰਦੀਆਂ ਵੱਖ-ਵੱਖ ਥਾਵਾਂ ਤੋਂ ਸ਼ਮੂਲੀਅਤ ਕਰਦੀਆਂ ਨਜ਼ਰ ਆਉਣਗੀਆਂ। ਪੰਜਾਬ ਦੀਆਂ ਜਥੇਬੰਦੀਆਂ ਤੇ ਹਰਿਆਣਾ ਦੀਆਂ ਜਥੇਬੰਦੀਆਂ ਤੋਂ ਇਲਾਵਾ ਕਈ ਹੋਰ ਥਾਵਾਂ ਤੋਂ ਜਥੇਬੰਦੀਆਂ ਜਿਹੜੀਆਂ ਨੇ ਇਸ ਮਹਾਂਪੰਚਾਇਤ ਦੇ ਵਿੱਚ ਸ਼ਾਮਲ ਹੋਣਗੀਆਂ। ਲੁਧਿਆਣਾ ਦੇ ਵਿੱਚ ਅੱਜ ਖਾਸ ਮੀਟਿੰਗ ਦੇ ਵਿੱਚ ਵੱਡੇ ਐਲਾਨ ਕੀਤੇ ਗਏ ਨੇ। ਕੱਲ ਕਿਸਾਨਾਂ ਦੀ ਮਹਾਂਪੰਚਾਇਤ ਜਿਹੜੀ ਹੈ ਉਹ ਹੋਵੇਗੀ, ਜਿਹੜੀ ਕਿ ਹਰਿਆਣਾ ਦੇ ਟੋਹਾਣਾ ਦੇ ਵਿੱਚ ਹੋਵੇਗੀ ਅਤੇ 9 ਜਨਵਰੀ ਨੂੰ ਮੋਗੇ ਦੇ ਵਿੱਚ ਮਹਾਂਪੰਚਾਇਤ ਕਿਸਾਨਾਂ ਦੀ ਹੋਣ ਜਾ ਰਹੀ ਹੈ। ਤਾਂ ਅੱਜ ਲੁਧਿਆਣਾ ਦੇ ਵਿੱਚ ਇੱਕ ਖਾਸ ਮੀਟਿੰਗ ਦੇ ਵਿੱਚ ਵੱਡੇ ਐਲਾਨ ਜਿਹੜੇ ਨੇ ਕੀਤੇ ਗਏ ਨੇ। ਤਾਂ ਇਸ ਮੀਟਿੰਗ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੀ ਜ਼ਿਕਰ ਹੋਇਆ ਹੈ। ਚਿੰਤਾ ਜਿਹੜੀ ਹੈ SKM ਦੇ ਵੱਲੋਂ ਵੀ ਜਤਾਈ ਗਈ ਹੈ ਅਤੇ ਇਹਨਾਂ ਮਹਾਂਪੰਚਾਇਤਾਂ ਦੇ ਵਿੱਚ ਵੱਡੇ ਸਿੱਟੇ ਜਿਹੜੇ ਨੇ ਨਿਕਲ ਕੇ ਸਾਹਮਣੇ ਆਉਂਦੇ ਵੀ ਨਜ਼ਰ ਆਉਣਗੇ। ਭੱਲਕੇ ਹਰਿਆਣਾ ਦੇ ਟੋਹਾਣਾ ਇਲਾਕੇ ਦੇ ਵਿੱਚ ਖਾਸ ਮੀਟਿੰਗ ਜਿਹੜੀ ਹੈ ਹੋਣ ਜਾ ਰਹੀ ਹੈ, ਮਹਾਂਪੰਚਾਇਤ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਪੰਜਾਬ ਸਣੇ ਹਰਿਆਣਾ ਦੇ ਨਾਲ ਅਤੇ ਕਈ ਹੋਰ ਸੂਬਿਆਂ ਤੋਂ, ਹਰਿਆਣਾ, ਪੰਜਾਬ ਅਤੇ ਕਈ ਹੋਰ ਸੂਬਿਆਂ ਤੋਂ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਸ਼ਿਰਕਤ ਕਰਦੀਆਂ ਹੋਈਆਂ ਨਜ਼ਰ ਆਉਣਗੀਆਂ।
ਸੰਯੁਕਤ ਮੋਰਚਾ ਆਲ ਇੰਡੀਆ ਦੇ ਦਿਸ਼ਾ ਨਿਰਦੇਸ਼ ਤੇ ਇੱਕ ਟੋਹਾਣੇ ਦੇ ਵਿੱਚ 4 ਤਰੀਕ ਨੂੰ ਯਾਨੀ ਕੱਲ੍ਹ ਨੂੰ ਮਹਾਂਪੰਚਾਇਤ ਕਰ ਰਹੇ ਹਾਂ। ਦੂਜੀ ਅਸੀਂ ਮੋਗੇ ਦੇ ਵਿੱਚ ਇੱਕ ਮਹਾਂਪੰਚਾਇਤ ਕਰ ਰਹੇ ਹਾਂ, ਬਹੁਤ ਵੱਡੀ। ਇਹ ਦੋਨੇ ਮਹਾਂਪੰਚਾਇਤਾਂ ਜਿਹੜਾ ਇੱਕ ਨਵਾਂ ਡਰਾਫਟ ਭੇਜਿਆ ਕੇਂਦਰ ਨੇ ਸਟੇਟਾਂ ਨੂੰ 25 ਨਵੰਬਰ ਨੂੰ, ਉਹਨੂੰ ਰੱਦ ਕਰਾਉਣ ਦੀ ਖਾਤਰ, ਕਿਉਂਕਿ ਉਹ ਉਹੀ ਹੈ ਜਿਹੜੇ ਪਹਿਲਾਂ ਕਾਲੇ ਕਾਨੂੰਨ ਆਏ ਸੀ, ਦੂਜੇ ਉਹ ਟੇਢੇ ਢੰਗ ਨਾਲ ਉਹ ਸਟੇਟਾਂ ਰਾਹੀਂ ਸਰਕਾਰ ਉਹਨੂੰ ਲਾਗੂ ਕਰਾਉਣ ਵਾਸਤੇ ਤਾਹੂ ਹੈ, ਉਹਨੂੰ ਰੱਦ ਕਰਾਉਣ ਦੀ ਖਾਤਰ ਅਸੀਂ ਇਹ ਪ੍ਰੋਗਰਾਮ ਦਿੱਤੇ ਨੇ। ਦੂਜਾ ਇਹ ਹੈ ਵੀ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਨੇ, ਉਹਨਾਂ ਨੂੰ ਤੇ ਅੱਥਰੂ ਗੈਸ ਦੇ ਗੋਲੇ ਮਾਰੇ ਨੇ, ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ, ਦਿੱਲੀ ਜਾਣ ਤੋਂ, ਉਹਨਾਂ ਦੇ ਜਮਹੂਰੀ ਹੱਕ ਨੂੰ ਕੁਚਲਿਆ। ਉਹ ਅਸੀਂ ਕੇਂਦਰ ਸਰਕਾਰ ਤੇ ਰਾਜ ਸਰਕਾਰ ਦੀ ਨਿੰਦਾ ਕਰਦੇ ਹਾਂ। ਤੀਜਾ, ਜਿਹੜਾ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦਾ ਅੱਜ ਮੇਰੇ ਖਿਆਲ 'ਚ 38ਵਾਂ 39ਵਾਂ ਦਿਨ ਹੈ ਤੇ ਉਹਨੂੰ ਸਰਕਾਰ ਉਹਦੀ ਗੱਲ ਨਹੀਂ ਸੁਣ ਰਹੀ, ਉਹਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ ਤੇ ਸੁਪਰੀਮ ਕੋਰਟ ਨੂੰ ਮੂਹਰੇ ਲਾਇਆ ਹੋਇਆ। ਸੁਪਰੀਮ ਕੋਰਟ ਕੇਂਦਰ ਸਰਕਾਰ ਦਾ ਜੋ ਰੋਲ ਸੀ ਉਹ ਕਰ ਰਿਹਾ ਹੈ, ਉਹ ਕੇਂਦਰ ਸਰਕਾਰ ਨੂੰ ਨਹੀਂ ਇਸ਼ਾਰਾ ਕਰ ਰਿਹਾ ਵੀ ਤੁਸੀਂ ਇਹਨਾਂ ਦੀਆਂ ਗੱਲਾਂ ਸੁਣੋ, ਤੇ ਸਟੇਟ ਦੇ ਦਬਾਅ ਦੇ ਰਿਹਾ ਪੰਜਾਬ ਗੌਰਮੈਂਟ ਤੇ ਵੀ ਤੁਸੀਂ ਐਂ ਕਰੋ, ਤੁਸੀਂ ਐਂ ਕਰੋ। ਜਾਣੀ ਨਾ ਹਰਿਆਣਾ ਸਰਕਾਰ ਨੂੰ, ਨਾ ਹੀ ਕੇਂਦਰ ਸਰਕਾਰ ਨੂੰ। ਸੋ ਕੋਰਟ ਇਹ ਕਹਿ ਸਕਦੇ ਆ ਵੀ ਤੁਸੀਂ ਇਹਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨਦੇ ਭਾਈ, ਗਰੰਟੀ ਕਾਨੂੰਨ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਜਾਂ ਤੁਸੀਂ ਇਹਨਾਂ ਦੀ ਜੇ ਮੀਟਿੰਗ ਸੱਦਦੇ ਨੇ, ਉਹ ਮੀਟਿੰਗ ਦੀ ਗੱਲ ਕਰਦੇ ਨੇ, ਤਾਂ ਮੀਟਿੰਗ ਗੱਲ ਕਰਨ ਵਾਸਤੇ ਕੇਂਦਰ ਨੂੰ ਕੀ ਸਮੱਸਿਆ ਹੈ? ਜਾਣੀ ਇਹ ਗੈਰ ਜ਼ਿੰਮੇਵਾਰੀ ਜਿਹੜੀ ਕਾਰਵਾਈ ਹੋ ਰਹੀ ਹੈ, ਕੇਂਦਰ ਸਰਕਾਰ ਬਿਲਕੁਲ ਚੁੱਪ ਹੈ ਤੇ ਉਹਦੀ ਜਗ੍ਹਾ ਤੇ ਸੁਪਰੀਮ ਕੋਰਟ ਬੋਲ ਰਿਹਾ। ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਦੋ ਪ੍ਰੋਗਰਾਮ ਕਰ ਰਹੇ ਹਾਂ ਤੇ ਅਗਲੇ ਅਸੀਂ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਦੇਖਾਂਗੇ, ਹਾਲਤਾਂ ਮੁਤਾਬਕ ਫੈਸਲਾ ਲੈਣ ਦੀ ਸੋਚ ਰਹੇ ਹਾਂ ਅਸੀਂ। ਅਗਲੀ ਮੀਟਿੰਗ ਅਸੀਂ ਫਿਰ ਸੋਚ ਕੇ ਕੋਈ ਐਲਾਨ ਕਰਾਂਗੇ ਤੇ ਇਹਨਾਂ ਤੇ ਅਸੀਂ ਲੜਾਈ ਵਿੱਢੀ।
ਸਾਨੂੰ ਸਾਰਿਆਂ ਨੂੰ ਬੋਲਣਾ, ਸਾਨੂੰ
ਹਾਂ,
ਇੱਕ ਮਿੰਟ, ਬਾਅਦ ਚ ਕੁਐਸਚਨ ਬਾਅਦ ਚ ਕਰਨੇ ਸਾਰੇ
ਸਾਰਿਆਂ ਨੂੰ ਬੋਲਣਾ ਨਾ।
ਹਾਂ, ਰੋਟੀ।
ਚ।
ਜਿਹੜਾ ਅੰਦੋਲਨ ਚੱਲ ਰਿਹਾ ਹੈ ਉਹਦੀ ਹਮਾਇਤੀ ਹੈ, ਚਾਹੇ ਅਸੀਂ ਪੰਜਾਬ 'ਚ ਵੱਡੇ ਇਕੱਠ ਕਰ ਰਹੇ ਹਾਂ ਚਾਹੇ ਲੜ ਰਹੇ ਹਾਂ। ਅਸੀਂ ਦੋਸ਼ੀ ਸਮਝਦੇ ਹਾਂ ਹਰਿਆਣਾ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ। ਉਹ ਮਤਲਬ ਉੱਧਰ ਸਾਡੀਆਂ ਕੋਰਟਾਂ ਵੀ ਉੱਧਰ ਮੂੰਹ ਨਹੀਂ ਕਰਦੀਆਂ, ਉਹ ਇਕੱਲਾ ਪੰਜਾਬ ਸਰਕਾਰ ਕੰਨੀ ਮੂੰਹ ਰੱਖਦੀਆਂ। ਅਸੀਂ ਕਹਿੰਦੇ ਹਾਂ ਉਹ ਸੈਂਟਰ 'ਤੇ ਦਬਾਅ ਪਾਉਣ, ਸੈਂਟਰ ਉਸ ਕਿਸਾਨਾਂ ਦੀ ਗੱਲ ਸੁਣੇ। ਇੱਕ ਡੱਲੇਵਾਲ ਸਾਹਿਬ ਨੇ ਬਹੁਤ ਵਧੀਆ ਵੱਡੀ ਗੱਲ ਕਹੀ ਹੈ, ਉਹ ਕਹਿੰਦਾ ਵੀ ਜੇ ਸਰਕਾਰ ਸਾਡੇ ਨਾਲ ਸੈਂਟਰ ਗੱਲਬਾਤ ਸ਼ੁਰੂ ਕਰ ਲੇ ਤਾਂ ਮੈਂ ਮੈਡੀਕਲ ਲੈ ਸਕਦਾ। ਇਹ ਆਈ ਹੈ ਸਾਰੇ ਬਸ ਇਹ ਸਰਕਾਰ ਮਤਲਬ ਉਹਦੇ ਨਾਲ ਗੱਲਬਾਤ, ਸਰਕਾਰ ਦਾ ਕੀ ਭਾਰ ਲੱਗਦਾ? ਗੱਲਬਾਤ ਤੇ ਸੱਦੇ ਸੈਂਟਰ ਸਰਕਾਰ ਤੇ ਸਾਡਾ ਸਾਥੀ ਮੈਡੀਕਲ ਲਵੇ, ਉਹਦੀ ਜਾਨ ਬਚੇ। ਅਸੀਂ ਸਾਰਾ ਮੋਰਚਾ ਸਾਡਾ ਪੂਰਾ ਚਿੰਤਾ ਦੇ ਵਿੱਚ ਆ ਵੀ ਡੱਲੇਵਾਲ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ, ਸੈਂਟਰ ਸਰਕਾਰ ਨੂੰ ਉਹਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਇਹ ਤੇ ਸਾਡਾ ਸਾਰਾ ਜ਼ੋਰ ਲੱਗਿਆ। ਅਗਲੀ ਗੱਲ, ਪੰਜਾਬ ਸਰਕਾਰ ਨਹਿਰਾਂ ਪੱਕੀਆਂ ਕਰ ਰਹੀ ਹੈ ਥੱਲਿਓਂ। ਜੇ ਨਹਿਰਾਂ ਪੱਕੀਆਂ ਹੋਣਗੀਆਂ, ਧਰਤੀ ਦੇ ਵਿੱਚ ਪਾਣੀ ਨਹੀਂ ਜਾਣਾ, ਥੱਲਾ ਪਾਣੀ ਹੋਰ ਥੱਲੇ ਥੱਲੇ ਜਾਣਾ। ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਕੋਈ ਨਹਿਰਾਂ ਪੱਕੀਆਂ ਕਰਨ ਦੀ ਲੋੜ ਨਹੀਂ, ਨਾ ਲਾਮਾ ਤੋਂ ਨਾ ਕਿਤੋਂ ਹੋਰ, ਉਹ ਕੱਚੀਆਂ ਚੱਲਣੀਆਂ ਚਾਹੀਦੀਆਂ। ਜੇ ਕੱਚੀਆਂ ਨਹਿਰਾਂ ਚੱਲਣਗੀਆਂ, ਜਿਹੜੇ ਬੋਰ ਸਾਡੇ ਉਹਦੇ ਲਵੇ ਲੱਗੇ ਹੁੰਦੇ ਨੇ, ਤਾਂ ਉਹਦਾ ਸਾਡਾ ਪਾਣੀ ਵਧੀਆ ਹੁੰਦਾ, ਤੇ ਜੇ ਪੱਕੇ ਹੋ ਗਏ ਮੁੜ ਕੇ ਉਹ ਪਾਣੀ ਲੱਗਣਾ ਹੀ, ਉਹਦੀ ਅਸੀਂ ਨਿਖੇਧੀ ਕਰਦੇ ਹਾਂ।
ਸਾਥੀ ਕਰਮੀਆਂ ਦਾ ਜਿੰਨੇ ਵੱਡੀ ਗਿਣਤੀ 'ਚ ਤੁਸੀਂ ਆਏ ਹੋ, ਇਸ ਲਈ ਸੰਯੁਕਤ ਕਿਸਾਨ ਮੋਰਚੇ ਦੀ ਪ੍ਰੈਜ਼ੀਡੀਅਮ ਵੱਲੋਂ ਤੁਹਾਡਾ ਬਹੁਤ ਜੀ ਆਇਆਂ, ਧੰਨਵਾਦ। ਮੇਰੇ ਤੋਂ ਪਹਿਲਾਂ ਸਾਥੀ ਉਗਰਾਹਾਂ ਜੀ ਨੇ ਗੱਲ ਕੀਤੀ ਹੈ ਕਿ ਅਸੀਂ ਜਿਹੜੀਆਂ 2 ਮਹਾਂਪੰਚਾਇਤਾਂ ਕਰ ਰਹੇ ਹਾਂ ਟੋਹਾਣੇ ਦੇ ਵਿੱਚ, ਉਹ ਪੂਰਾ ਜ਼ੋਰ ਸ਼ੋਰ ਨਾਲ ਕਰ ਰਹੇ ਹਾਂ। ਉਹਦੀ ਤਿਆਰੀ ਦੇ ਸੰਬੰਧ ਵਿੱਚ ਹੀ ਅੱਜ ਦੀ ਮੀਟਿੰਗ ਰੱਖੀ ਹੈ। ਟੋਹਾਣਾ ਰੈਲੀ ਦੇ ਵਿੱਚ ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਹਿੱਸੇ ਦੇ ਲੋਕ ਸਾਡੇ ਸ਼ਾਮਲ ਹੋਣਗੇ, ਬਾਕੀ ਹਰਿਆਣੇ ਦੇ ਸਾਥੀ।